ਮੈਂ ਅੱਜ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ arvind kejriwal ਸਾਹਿਬ ਨੂੰ ਸੁਣ ਰਿਹਾ ਸੀ। ਉਹ ਕਹਿੰਦੇ ਅਗਲੇ ਦੋ ਦਿਨਾਂ 'ਚ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਹੈ ਤੇ ਦਿੱਲੀ ਦੀ ਜਨਤਾ ਜਿੰਨਾ ਚਿਰ ਮੈਨੂੰ ਦੁਬਾਰਾ ਵੋਟਾਂ ਪਾ ਕੇ ਨਹੀਂ ਚੁਣਦੀ, ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦਿੰਦੀ, ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬੈਠਣਾ। kejriwal ਸਾਹਿਬ, ਦਿੱਲੀ ਦੀ ਜਨਤਾ ਨੇ ਤਾਂ ਤੁਹਾਨੂੰ ਚੁਣ ਲਿਆ ਸੀ, ਇੱਕ ਵਾਰ ਨਹੀਂ ਤਿੰਨ ਤਿੰਨ ਵਾਰ ਮੁੱਖ ਮੰਤਰੀ ਬਣਾਇਆ, ਪਰ ਆਹ ਸ਼ਰਾਬ ਘੁਟਾਲਾ ਕਰਨ ਨੂੰ ਦਿੱਲੀ ਦੀ ਜਨਤਾ ਨੇ ਨਹੀਂ ਕਿਹਾ। ਇਹ ਉਸ ਜਨਤਾ ਦੇ ਨਾਲ ਵੀ ਧੋਖਾ ਹੈ। ਤੇ ਹੁਣ ਜਦੋਂ ਤੁਹਾਨੂੰ ਬੇਲ ਮਿਲੀ ਹੈ, ਅਸਲ ਮਜਬੂਰੀ ਤੁਹਾਡੇ ਅਸਤੀਫੇ ਦੀ ਕੀ ਹੈ ਕਿ supreme court ਨੇ ਆਪਣੇ ਆਰਡਰ ਦੇ ਵਿੱਚ, ਜਿਹੜਾ ਈਡੀ ਵਾਲਾ ਕੇਸ ਹੈ ਉਹਦੇ 'ਚ ਤੇ ਸੀਬੀਆਈ ਦੇ ਕੇਸ ਦੇ ਵਿੱਚ ਵੀ ਇਹਦਾ ਜ਼ਿਕਰ ਹੋਇਆ ਹੈ, supreme court ਦੇ ਆਰਡਰ ਨੇ ਪੈਰਾਗ੍ਰਾਫ ਸੰਤਾਲੀ ਦੇ ਵਿੱਚ ਉਹਨਾਂ ਨੇ ਇੱਕ ਸ਼ਰਤ ਲਾਤੀ, ਕੰਡੀਸ਼ਨ ਲਾਤੀ। ਉਹ ਕਹਿੰਦੇ ਨਾ ਤਾਂ ਤੁਸੀਂ ਬਤੌਰ ਮੁੱਖ ਮੰਤਰੀ ਆਪਣੇ ਦਫ਼ਤਰ ਜਾ ਸਕਦੇ ਹੋ, ਸਕੱਤਰੇਤ ਨਹੀਂ ਤੁਸੀਂ ਜਾ ਸਕਦੇ, ਨਾ ਹੀ ਤੁਸੀਂ ਕਿਸੇ ਫਾਈਲ ਦੇ ਉੱਤੇ ਦਸਤਖਤ ਕਰ ਸਕਦੇ। ਫਿਰ ਕਾਹਦੇ ਮੁੱਖ ਮੰਤਰੀ ਰਹਿ ਗਏ? ਕਿਉਂਕਿ supreme court ਦੀ ਐਡੀ ਵੱਡੀ ਟਿੱਪਣੀ, ਉਹਨਾਂ ਨੇ ਕਹਿਤਾ ਕਿ ਬਤੌਰ ਮੁੱਖ ਮੰਤਰੀ ਕੰਮ ਹੀ ਨਹੀਂ ਕੋਈ ਕਰ ਸਕਦੇ, ਮਜਬੂਰੀ ਤਾਂ ਇਹ ਬਣੀ। ਤੇ ਤੁਸੀਂ ਦਿਖਾ ਰਹੇ ਹੋ ਕਿ ਪਤਾ ਨਹੀਂ ਕਿੱਡਾ ਕੁ ਵੱਡਾ ਤਿਆਗ ਹੈ, ਔਰ ਪਿੱਛੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਖੜੀ ਹੋ ਗਈ, ਕਹਿੰਦੇ ਜੀ ਪਹਿਲਾ ਕੋਈ ਐਸਾ ਮੁੱਖ ਮੰਤਰੀ ਹੈ ਜਿਹਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ, ਲੋਕ ਤਾਂ ਕੁਰਸੀਆਂ ਤੇ ਚਿਪਕੇ ਬੈਠੇ ਨੇ। ਭਾਈ ਬੜੇ ਇਸ ਦੇਸ਼ ਦੇ ਵਿੱਚ ਨੇਤਾ ਨੇ, ਬੜਿਆਂ ਨੇ ਕਰੈਕਟਰ ਦਿਖਾਇਆ, ਕਈਆਂ ਤੇ ਤਾਂ ਹੁਣ ਪਿੱਛੇ ਜੇ ਪਰਚਾ ਹੋਇਆ, ਇੰਡੀਆ ਬਲਾਕ ਦਾ ਹਿੱਸਾ ਨੇ ਉਹ ਵੀ, ਉਹਨਾਂ ਨੇ ਜੇਲ੍ਹ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਇਹ ਹੁੰਦੀ ਹੈ ਨੈਤਿਕਤਾ। kejriwal ਸਾਹਿਬ ਜੇਲ੍ਹ ਵੀ ਗਏ, ਮੁੱਖ ਮੰਤਰੀ ਦੇ ਅਹੁਦੇ ਨਾਲ ਵੀ ਚਿਪਕੇ ਰਹੇ, ਬੇਲ ਦੀ ਕੋਸ਼ਿਸ਼ ਵੀ ਕਰਦੇ ਰਹੇ। ਉਹ ਤਾਂ ਹੁਣ supreme court ਨੇ ਜਿਹੜੀਆਂ ਲਾਈਨਾਂ ਪਾਤੀਆਂ ਪੈਰਾ ਸੰਤਾਲੀ ਦੇ ਵਿੱਚ, ਅਸਤੀਫਾ ਦੇਣਾ ਪੈਣਾ ਸੀ। ਸੋ ਇਹ ਕੋਈ ਤਿਆਗ ਨਾ ਹੋਇਆ। ਸੋ ਅੱਜ ਵੀ ਜਿਹੜੇ ਇਸ ਤਰੀਕੇ ਦੇ ਆਰਡਰ ਨੇ, ਜਿਹੜੀਆਂ ਕੋਰਟ ਦੀਆਂ ਸ਼ਰਤਾਂ ਨੇ, ਤੁਸੀਂ ਲੋਕਾਂ ਨੂੰ ਹੁਣ ਇਹ ਦਿਖਾ ਰਹੇ ਹੋ ਕਿ ਪਤਾ ਨਹੀਂ arvind kejriwal ਕਿੱਡਾ ਕੁ ਮਹਾਨ ਹੈ, ਉਹਨੇ ਆਪਣਾ ਅਹੁਦਾ ਛੱਡਤਾ।
फरवरी में चुनाव है। आज इस मंच से मैं मांग करता हूं कि ये चुनाव नवंबर में कराए जाएं, महाराष्ट्र के साथ कराए जाएं,
ਇਹ ਤਾਂ supreme court ਦੇ ਆਰਡਰ ਕਹਿੰਦੇ ਨੇ, ਕਿਉਂਕਿ ਸੁਪਰੀਮ ਕੋਰਟ ਦੇਸ਼ ਦੀ ਸਿਰਮੌਰ ਅਦਾਲਤ ਹੈ।
तुरंत कराए जाएं चुनाव।
ਅਗਰ supreme court ਨੂੰ ਇਹ ਲਿਖਣਾ ਪਿਆ ਕਿ ਭਾਈ ਤੁਸੀਂ ਫਾਈਲਾਂ ਤੇ ਦਸਤਖਤ ਨਹੀਂ ਕਰ ਸਕਦੇ ਤਾਂ ਕੋਈ ਕਾਰਨ ਹੋਊਗਾ, ਤੁਸੀਂ ਸਕੱਤਰੇਤ ਨਹੀਂ ਜਾ ਸਕਦੇ ਤਾਂ ਕੋਈ ਕਾਰਨ ਹੋਊਗਾ, ਕਿਉਂਕਿ ਕੇਸ ਬਹੁਤ ਵੱਡਾ ਹੈ, ਇਹ ਸ਼ਰਾਬ ਘੁਟਾਲਾ ਕੋਈ ਛੋਟਾ ਨਹੀਂ।
और जब तक आपका फैसला नहीं आएगा तब तक मैं जिम्मेदारी नहीं संभालूंगा। और मैं जब तक चुनाव नहीं होते, मैं मैंने जैसे बताया दो दिन के बाद मैं अपना इस्तीफा दूंगा।
ਇਹ ਤਾਂ ਹਾਲੇ ਪੰਜਾਬ ਦੇ ਵਿੱਚ ਵੀ ਸੇਮ ਪਾਲਿਸੀ ਹੈ। ਸੀਬੀਆਈ ਪਤਾ ਨਹੀਂ ਕਦੋਂ ਪੰਜਾਬ ਆਊਗੀ, ਕਦੋਂ ਇਹ ਜਿਹੜੇ ਉਰੇ ਆਮ ਆਦਮੀ ਪਾਰਟੀ ਦੇ ਲੀਡਰ ਜਿਨ੍ਹਾਂ ਨੇ ਲੁੱਟ ਮਚਾਈ ਹੈ, ਇਹਨਾਂ ਨੂੰ ਆ ਕੇ ਅਰੈਸਟ ਕਰੂਗੀ।
जब तक चुनाव नहीं होते तब तक मेरी जगह आम आदमी पार्टी से कोई और मुख्यमंत्री बनेगा।
ਸੋ ਕਿਰਪਾ ਕਰਕੇ ਇਹ ਜਿਹੜੇ ਕੋਰਟ ਦੇ ਆਦੇਸ਼ ਨੇ, ਇਹਨੂੰ ਹੁਣ ਆਪਣੀ ਪੋਲੀਟੀਕਲ ਥੈਰੇਟਿਕਸ ਲਈ ਨਾ ਵਰਤੋ ਕਿ ਪਤਾ ਨਹੀਂ arvind kejriwal ਕਿੱਡਾ ਕਦਮ ਚੱਕ ਰਹੇ ਨੇ।
अगले दो तीन दिन के अंदर विधायक दल की मीटिंग होगी और विधायक दल की मीटिंग में अगले मुख्यमंत्री के नाम का तय किया जाएगा।
ਇਹ ਮਜਬੂਰੀ 'ਚ ਤੁਹਾਨੂੰ ਕਦਮ ਚੱਕਣਾ ਪੈ ਰਿਹਾ, ਇਹ ਕੋਈ ਕੁਰਬਾਨੀ ਨਹੀਂ।
मैं मनीष जी से बात कर रहा था।